ਵੇਖ ਕਿੰਨੀ ਆ।
ਆਹ ਤਾਂ ਪੂਰੀ ਨਿਰੀ ਸੌਂਫ, ਕਾਲੀ ਮਿਰਚ, ਜੀਰਾ, ਅਜਮੈਣ ਵੀ ਹੈ।
ਕਾਲੀ ਮਿਰਚ, ਸੌਂਫ ਤੇ ਜੀਰਾ। ਅਜਮੈਣ ਹੈ, ਜੀਰਾ ਨਹੀਂ, ਅਜਮੈਣ।
ਅਜਮੈਣ, ਜੀਰਾ ਨਹੀਂ। ਇਹ ਆਊ ਗੁੜ ਬਾ ਕਮਾਲ ਵੇ।
ਹੂੰ, ਇੱਕ ਨੰਬਰ।
ਇੱਕ ਨੰਬਰ ਗੁੜ ਹੈ।
ਭਿੰਡੀ ਦੇ ਪਾਣੀ ਵਾਲਾ ਹੈ।
ਇਹ ਭਿੰਡੀ ਦੇ ਪਾਣੀ ਨੇ ਮਸਾਲਾ ਪਾਇਆ ਨਹੀਂ, ਬਾ ਕਮਾਲ ਗੁੜ ਹੈ।
ਇੱਕ ਨੰਬਰ। ਇਹ ਗੱਲ ਹੈ ਬਾਈ।
ਸੌਂਫ, ਕਾਲੀ ਮਿਰਚ, ਅਜਮੈਣ,
ਨਹੀਂ, ਜੀਰਾ ਨਹੀਂ ਪੈਂਦਾ ਹੁੰਦਾ ਇਹਦੇ ਚ।
ਜੀਰਾ ਨਹੀਂ। ਉਹ ਦੇਖ ਭੱਜਾ। ਆ ਵੀ ਬਹੁਤ ਵਧੀਆ ਬਣੇ।
ਚਮਕ ਵੇ ਕਿੰਨੀ ਹੈ ਨਾ।
ਉਹ ਜਿਹੜਾ ਆਪਾਂ ਰਾਜਸਥਾਨ ਵਾਲਾ ਦੇਖਿਆ ਸੀ ਜਾਂ ਉਹਦਾ ਜਮੇ ਹੀ ਕਿਸੇ ਕੰਮ ਦਾ ਨਹੀਂ ਸੀ।
ਉਹ ਬੰਦੇ ਤਾਂ ਇੱਧਰ ਦੀ ਯੂਪੀ ਦੇ, ਉਹ ਕੱਢਦੇ ਆ ਉਹਦੇ ਆਪਦਾ, ਪਰ ਉਹ ਅਲੱਗ ਅਲੱਗ ਕਾਰਾਗਰੀ ਕਾਰੀਗਰੀ ਅਲੱਗ ਅਲੱਗ ਹੁੰਦੀ ਆ ਸਭ ਦੀ।
ਹਾਂ,
ਹਾਂ,
ਕੋਈ ਵੀ ਹੁਣ ਮਕਾਨ ਬਣਾਉਂਦੇ ਆ, ਕਈ ਤਾਂ ਪੈਂਦਾ ਆਪਦੇ ਮਕਾਨ।
ਆ ਬਣਨਾ ਹੈ ਤੂੰ, ਠੀਕ ਹੈ?
ਪੜ੍ਹਾਈ ਕਰ ਪੂਰੀ।
ਜਨੂਨ ਰੱਖੀ, ਜਜ਼ਬਾ, ਹੌਸਲਾ ਰੱਖੀ, ਬਣ ਜਾਏਗਾ। ਇਹ ਵੀ ਆ ਕभी ਇਤਨਾ ਥਾ, ਕभी ਇਤਨਾ, ਇਤਨਾ, ਇਤਨਾ ਹੀ ਹੋਇਆ।
ਇਹ ਆ ਸਪੈਸ਼ਲ ਗੁੜ। ਗੱਡੀ ਭਰ ਲਈ ਗੁੜ ਦੀ, ਰਾਜਸਥਾਨ ਚ ਜਾਣੀ ਹੈ, ਉੱਤਰ ਪ੍ਰਦੇਸ਼, ਯੂਪੀ। ਥੱਲੇ ਘਲਾੜੀ ਤੇ ਨਹੀਂ, ਐਸੇ ਮੱਚਦੀ ਅੱਗ। ਉਹ ਟਰੱਕ ਤਾਰ ਰਹੇ ਨੇ ਪਰੇ।
ਕਿੰਨਾ ਮੋਬਾਈਲ ਤੁਹਾਡਾ? ਮੋਬਾਈਲ ਨੰਬਰ ਸਾਨੂੰ ਵੀ ਦੇ ਦੇ।
ਨੰਬਰ ਦੱਸੀ ਮੇਰਾ ਬਾਈ।
ओ नरेश का नंबर ले ला।
ਹਾਂ, ਲੈ ਲਿਆ, ਲੈ ਲਿਆ।
ए भाइयों का नंबर ले ले इनका।
ਬਾਈ ਕੋ
ਹੈਂ?
भाई जी, आपका नंबर दे देना, फोन करेंगे आपको, फिर बनाना है, नंबर दे देना।
ਇੰਨੀ ਬਰੀਕੀ ਨਾ ਹੋਇਆ, ਰੋਟੀ ਜੀ ਬਣ ਗਈ।
विजेंद्र लिख दिया।
ਆ ਤਲਾਓ, ਆ ਤਾਂ ਰੱਖੋ ਆਪਣੇ ਕਰੇਟ ਦਾ।